ਹਾਏ ਤੇਰੀਆਂ ਹੀ ਉੱਡਦੀਆਂ।
ਅੱਲਾ ਗੁੱਲਾ ਰੱਖੀ ਤੇ ਕਰਾ ਕੇ।
ਕੋਈ ਆ ਚਮਕਾਉਣ ਲੱਗਿਆ ਥੱਲੇ ਦੀ ਰੇਲਿੰਗ ਤੇ ਹਾਰਨ ਦਾ ਪਿੱਛੇ ਕਿਰਸ ਕਰੀ ਜਾਂਦਾ ਇਹ ਦੇਖ ਲਓ ਬੰਦਾ ਇਹ ਹੁਣ ਇਹ ਸਹੀ। ਦੇਖੋ ਆ ਲਾਦਾ horn pressure. So hello guys, welcome back to my new vlog. ਸਵੇਰ ਦੇ ਵੱਜ ਗਏ ਨੌਂ ਤੇ ਆਪਾਂ ਚੱਲੇ ਆ ਟਰਾਲੀ ਤੇ ਲੱਟਾਂ ਲਵਾਉਣ ਤੇ ਟਰੈਕਟਰ ਤੇ ਲੱਟਾਂ ਲਵਾਉਣੀਆਂ ਨੇ ਮੇਨ ਤਾਂ। ਟਰਾਲੀ ਤੇ ਤਾਂ ਲੱਗੀਆਂ, ਜਿਹੜੀ ਟਰਾਲੀ ਦੀਆਂ ਖੜੀਆਂ ਹੋਈਆਂ ਨੇ ਉਹ ਠੀਕ ਕਰਨੀਆਂ ਨੇ, ਬੱਲੋ ਬੱਲੋ ਪੈਣ ਵਾਲੇ ਨੇ ਮਗਰਲੇ ਟੇਲ ਲਾਈਟ ਤੇ। ਤੇ ਬਾਕੀ ਟਰੈਕਟਰ ਦੀਆਂ ਲਾਈਟਾਂ ਮੈਂ ਲਿਆਇਆ ਸੀ, ਟਰਾਲੀ ਦੇ ਵੀ ਥੋੜ੍ਹੀਆਂ ਲਾਉਣੀਆਂ ਨੇ ਉਹ ਵੀ ਲਿਆਇਆ ਸੀ। ਬਾਕੀ ਤੁਹਾਨੂੰ ਦਿਖਾਉਂਦੇ ਆ ਤੇ ਤਦ ਤੱਕ ਚੈਨਲ ਸਬਸਕ੍ਰਾਈਬ ਕਰੋ ਤੁਸੀਂ, ਲਾਈਕ ਕਰੋ ਹੁਣੀ, ਫਿਰ ਚੱਲਦੇ ਆ। ਆਹ ਰਹੀਆਂ ਲਾਈਟਾਂ, ਆਹ ਸਟਾਰ ਲਾਈਟ ਆ ਜਿਹੜੀ ਟਰੈਕਟਰ ਦੇ ਥੱਲੇ ਲਾਉਣੀ ਹੈ, ਆਹ ਸ਼ੋਅ ਦੇ ਵਿੱਚ ਲਾਉਣੀ ਹੈ, ਸ਼ੋਅ ਦੇ ਵਿੱਚ ਵੀ ਲਾਉਣੀ ਹੈ ਤੇ ਉਹਦੇ ਵਿੱਚ ਵੀ ਲਾਉਣੀਆਂ ਨੇ ਮਗਰਾੜ ਮਗਰੂੜ ਤੇ। ਆਹ ਲੰਮੀਆਂ ਵੱਡੀਆਂ ਲਾਈਟਾਂ ਨੇ ਟਰਾਲੀ 'ਤੇ ਲਾਉਣੀਆਂ ਨੇ। ਇੱਕ ਹੋਰਨ ਲਿਆਇਆ ਸੀ ਟਰੈਕਟਰ 'ਤੇ ਲਾਉਣ ਨੂੰ, ਬਸ ਇਹੀ ਲਾਈਟਾਂ ਨੇ। ਕੁਛ ਕੁ ਹੋਰ ਲਿਆਵਾਂਗੇ ਜਦੋਂ ਲੁਧਿਆਣੇ ਗਏ ਨਾ ਪਹਿਲਾਂ ਗੇੜਾ ਲਾ ਕੇ ਉਦੋਂ ਲਿਆਵਾਂਗੇ। ਮਾਊਸ ਲਾਈਟਾਂ ਲੈ ਕੇ ਆਉਣੀਆਂ ਟਰੈਕਟਰ ਦੀ ਛਤਰੀ 'ਚ ਲਾਉਣ ਨੂੰ ਅਤੇ ਮਾਊਸ ਅਤੇ ਇੱਕ ਹੂਟਰ ਜਿਹਾ ਜਿਹੜਾ ਬੱਤੀ ਬੱਤੀ ਕਹਿੰਦੇ ਨੇ ਹਾਈਲੈਕਸ ਵਾਲਿਆਂ ਦੇ। ਬਾਕੀ ਚੱਲਦੇ ਨੇ ਲਵਾ ਕੇ ਲੈ ਕੇ ਆਉਣੇ। ਆਉਂਦਾ ਗੁਰਿੰਦਰ ਟਰੈਕਟਰ ਲੈ ਕੇ ਘਰੋਂ। ਆ ਟਰੈਕਟਰ ਹੁੱਕ ਲਾਉਣੇ ਆ, ਚੱਲਦੇ ਆ ਫਿਰ ਕੰਗਾਂ ਨੂੰ। ਨੌ ਵਜੇ ਦਾ ਟਾਈਮ ਸੀ, ਨੌ ਰੀ ਚੱਲ ਚੱਲ। ਚੱਕ ਲੈਫਟ ਚੱਕ, ਚੱਲ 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 ਚੱਲ। ਮਗਰ ਨੂੰ ਕਰ, ਇੱਟ ਕੱਢ ਦੋ, ਮਗਰ ਨੂੰ ਕਰ। ਹੂੰ।
ਚੰਗੀ ਤਰ੍ਹਾਂ ਪਤਾ ਅਸੀਂ ਕੀ ਕਰਨਾ।
ਲੋ ਜੀ, ਨੌ ਵਜੇ ਦਾ ਟਾਈਮ ਦੇ ਕੇ ਮੁੰਡੇ ਦੇਖ ਲਓ, ਨੌ ਸਤਾਈ ਹੋ ਗਏ, ਬੰਦਾ ਹਜੇ ਦੁਕਾਨ ਤੇ ਹਾਜ਼ਰ ਨਹੀਂ ਹੈਗਾ। ਇਹ ਵੀ ਅਨਹਾਜ਼ਰ ਹੀ ਆ, ਹਾਜ਼ਰ ਤਾਂ ਹੈ ਨਹੀਂ ਕੋਈ। ਆ ਚਪਕਾਉਣ ਲੱਗਿਆ ਥੱਲੇ ਦੀ ਰੇਲਿੰਗ ਤੇ, ਹਾਰਨ ਦਾ ਫਿੱਟ ਕਰਤਾ। ਪਾਰਕ ਵਾਲੀਆਂ ਲਾਈਟਾਂ ਚਲਾ ਕੇ ਦੇਖਣ ਲੱਗੇ ਨੇ, ਮਗਰਲੀ ਲਾਈਟਾਂ ਓਕੇ ਕਰਨ ਲੱਗਿਆ ਵੀ ਕਿਹੜੀਆਂ ਨਹੀਂ ਚੱਲਦੀਆਂ। ਇੱਧਰੋਂ ਸਾਰੀਆਂ ਚੱਲਦੀਆਂ ਆ ਤਾਂ, ਮਗਰਲੀਆਂ ਫਿਊਜ਼ ਹੋਣਗੀਆਂ, ਮਗਰਲੀਆਂ ਫਿਊਜ਼ ਹੋਣਗੀਆਂ। ਹੈਂ,
ਚੱਲਦੀਆਂ ਦੋਨੇ।
ਬਸ ਮਗਰਲੀ ਫਿਊਜ਼ ਨੇ
ਇੱਕ ਪਾਰਕ ਦਾ ਹੋਆ।
ਉਹਨੇ ਟਰਾਲੀ ਪਿੱਛੇ ਨੂੰ ਕਰ ਲਾ ਪਹਿਲੇ।
ਲੈ।
ਪਿੱਛੇ ਭਾਈ ਪਤਾ ਕੀ ਚੱਕਰ ਆ, ਉਹਨੇ ਗੱਡੀ ਲੱਗ ਜੂ ਫਿਰ ਕੋਈ ਆਪਣੀ, ਤਾਂ ਕਰਕੇ ਥੋੜੀ ਜਿਹੀ ਪਿੱਛੇ ਨੂੰ ਕਰ ਲਾ ਭਾਈ ਬਣ ਕੇ, ਜਗ੍ਹਾ ਹੈਗੀ ਆਪਣੇ ਕੋਲ ਵਾਧੂ ਆ।
ਹਾਂ, ਗੱਡਾ ਲਾ ਦੇ ਪਹਿਲਾਂ ਹਾਰਨ। ਬਸ ਹੁਣ ਇੱਥੇ ਗੱਡਾ ਕਿੱਥੇ ਲੱਗ ਜੂ? ਲੋ ਜੀ, ਹਾਰਨ ਵਾਦਾ ਦੇਖ,
ਆਉਂਦਾ ਵੀਰੇ।
ਓਕੇ ਰਿਪੋਰਟ ਹੋ ਗਈ ਹਾਰਨ ਨੂੰ।
ਆ ਇੰਡੀਕੇਟਰ ਸਾਰੇ ਚੱਲਦੇ ਨੇ, ਇੱਕ ਪਾਰਕ ਨਹੀਂ ਚੱਲਦੀ ਉਧਰਲੀ ਪਾਸੇ ਪੈਂਦੀ।
ਉਹ ਤੂੰ ਦੇਖ ਲੈ ਹੁਣ ਟਰੈਕਟਰ ਦੀ ਇੰਡੀਕੇਟਰ ਚੱਲਦੇ ਨੇ, ਹੁਣ ਕੂੜੇ 'ਚ ਬਹਿਣਾ ਪਊ, ਮਿੱਟੀ ਦੇ ਢੇਰ 'ਚ।
ਆਹ ਫੜ ਲੈਣੀ।
ਬਸ ਐ ਲਾ ਕੇ ਇਹਨੂੰ ਮਗਰ ਲੈ ਚੱਲਣਾ, ਬਾਕੀ ਜਦੋਂ ਚਲਾਵਾਂਗੇ ਉਦੋਂ ਦਿਖਾਉਂਦੇ ਤੁਹਾਨੂੰ। ਬਾਕੀਆਂ ਦਾ ਲਗਭਗ ਪੁਰਾਣੀਆਂ ਲਾਈਟਾਂ, ਟਰਾਲੀ ਦੇ ਤਾਂ ਆਹੀ ਨਵੀਆਂ ਲਾਉਣੀਆਂ। ਦੂਜੇ ਪਾਸੇ ਲੱਗੀ ਵੀ ਹੋਈ ਆ ਪਰ ਉਹ ਖਰਾਬ ਆ, ਉਹਨੂੰ ਲਾ ਕੇ ਛੱਡ ਦਾਂਗੇ। ਤੇ ਉਧਰ ਨੂੰ ਉਧਰ ਵੀ ਇੱਕ ਨਵੀਂ ਲਾ ਦਾਂਗੇ, ਪਹਿਲਾਂ ਲੱਗੀ ਹੁੰਦੀ ਸੀ। ਆਹ ਦੇਖੋ, ਇਹ ਨਾ ਆਪਾਂ ਟਰਾਲੀ ਕੋਈ ਮੰਗ ਕੇ ਲੈ ਗਿਆ ਗੰਨੇ ਦਾ ਗੇੜੇ ਲਾਉਣ ਨੂੰ, ਉਹਨੇ ਲਾ ਕੇ ਰੱਖ ਲਈਆਂ ਖਣੀ, ਉਹਨੇ ਲਾ ਲਈਆਂ ਖਣੀ, ਮਿੱਲ 'ਚ ਲਾ ਲਈਆਂ ਕਿਸੇ ਨੇ, ਸਾਰੀਆਂ ਲਾਈਟਾਂ ਲਾ ਲਈਆਂ, ਸਾਰੀਆਂ ਲੱਗੀਆਂ ਹੋਈਆਂ ਪਹਿਲਾਂ। ਫਿਰ ਸਾਰੀਆਂ ਲਾ ਲਈਆਂ, ਫਿਰ ਪੱਕੇ ਤੌਰ ਤੇ ਫਿੱਟ ਕਰਵਾਈਆਂ ਪੱਤੀਆਂ ਬਣਵਾ ਕੇ। ਲਓ ਜੀ, ਸਾਰੀਆਂ ਲੱਗ ਗਈ ਇੱਕ ਧੁਰ ਤੱਕ। ਸਵਾਰ ਕੇ ਦੱਬ ਦਈਏ, ਲੈ ਨਾ ਜਾਵੇ ਕੱਲ੍ਹ ਨੂੰ, ਲੈ ਗਈ ਨਾ ਫਿਰ ਕੰਮ ਖਰਾਬ ਹੁੰਦਾ, ਹੋਰ ਨਹੀਂ ਕੁਛ ਹੁੰਦਾ ਇਹਨੂੰ। ਮਾੜੇ ਅਨਸਰ ਆਉਂਦੇ ਨੇ ਨਾ, ਉਹ ਲਾਉਂਦੇ ਨੇ। ਪਹਿਲਾਂ ਵੀ ਸਾਰੀਆਂ ਲੱਗੀਆਂ ਹੋਈਆਂ। ਇਹਦਾ ਦੇਖੋ, ਪਹਿਲਾਂ ਲੱਗੀ ਹੋਈ ਆ, ਐਂ ਟੁੱਟਦੀ ਆ ਹੁਣ ਇਹ। ਬਹੁਤ ਇਹ ਲੱਗੀ ਹੋਈ ਆ ਮੇਰੇ ਖਿਆਲ ਦੋ ਹਜ਼ਾਰ ਸਤਾਰਾਂ ਦੀ। ਹੁਣ ਇਹਨੂੰ ਲਾ ਦਈਏ, ਇਹਦਾ ਟਾਈਮ ਖਤਮ ਹੋ ਗਿਆ, ਚੱਲਦੀ ਹੋਊ ਨਾਲੇ। ਆ ਫਿਰ ਟੁੱਟ ਟੁੱਟ ਗਿਆ, ਐ ਖਰਾਬ ਹੋਈ ਆ ਹੁਣ ਇਹ। ਲਓ ਜੀ, ਫੋਰਮੈਨ ਸਾਹਿਬ ਲੱਗੇ ਹੋਏ ਨੇ, ਪਾਰਕ ਦੀਆਂ ਲਾਈਟਾਂ ਆਉਣ ਨੇ। ਹੁਣ ਜਿਹੜੀ ਮਗਰਿਆੜ 'ਚ ਲਾਈਟਾਂ ਲਾਉਣੀਆਂ ਨੇ, ਉਹ ਲਾਉਣ ਲੱਗਿਆ ਮੁੰਡਾ। ਦੋ ਇੱਧਰਲੇ ਮਗਰਿਆੜ, ਦੋ ਉੱਧਰਲੇ ਮਗਰਿਆੜ 'ਚ, ਬਾਕੀ ਸ਼ੋਅ 'ਚ ਅੱਠ ਸ਼ੋਅ 'ਚ, ਤਾਰਾ ਥੱਲੇ ਲਾ ਦੇਣਾ, ਤਾਰੇ ਦਾ ਸੁੱਚ ਲੱਗੂਗੀ।
ਉਹ ਵੀ ਪਾਰਕ ਚਲਾ ਦਾਂਗੇ ਜੇ ਚਲਾਉਣੀ ਆ।
ਲੋ ਵੀ ਤੁਹਾਨੂੰ ਦੱਸ ਦਈਏ ਕੀ ਕੀ ਕੰਮ ਕਰਿਆ। ਪਹਿਲਾਂ ਤਾਂ ਆਪਾਂ ਟਾਈ ਰਾੜਾ ਲਾਤੀਆਂ ਤੇ ਸਾਰੀ ਚੇਪੀ ਲੱਗੀ, ਚੇਪੀ ਲਾਤੀ। ਇੱਧਰ ਵੀ ਐਂ ਲਾ ਦੇਣੀ ਆ, ਦੋ ਤਿੰਨ ਲੱਗਣਗੀਆਂ। ਤੇ ਆਹ ਇਹਦੀ ਥੰਬਲ ਟੁੱਟੀ ਹੋਈ ਸੀ, ਅਰਥ ਟੁੱਟਿਆ ਸੀ, ਉਹ ਲਾਤਾ। ਬਾਕੀ ਟਰਾਲੀ ਦੀ ਲਾਈਟਾਂ ਤੁਹਾਨੂੰ ਪਹਿਲਾਂ ਦਿਖਾਈਆਂ ਨੇ, ਉਹ ਲਾਤੀਆਂ। ਹਜੇ ਕਰੰਟ ਦੇਣਾ ਰਹਿੰਦਾ, ਹਜੇ ਸ਼ੋਅ 'ਚ ਲਾਈਟਾਂ ਲਾਉਣ ਲੱਗਿਆ। ਮਗਰ ਲਾਈਟਾਂ 'ਚ ਤਾਂ ਲੱਗ ਗਈਆਂ, ਸ਼ੋਅ 'ਚ ਲਾਉਣ ਲੱਗਿਆ ਹੁਣ ਦਾ। ਇੱਥੇ ਚੇਪੀ ਬੁਰੀ ਲੱਗਦੀ ਸੀ, ਇੱਥੇ ਆਹ ਲਾਤੀਆਂ ਹੁਣ ਟਾਈ ਰਾੜਾਂ ਜੀਆਂ, ਇਹ ਸਹੀ ਲੱਗਦੀਆਂ ਨੇ। ਚੇਪੀ ਦੂਰੋਂ ਦੂਰੀ ਚਮਕਦੀ ਹੈ ਸਾਲੀ ਪੁੱਠੀ ਜਿਹੀ। ਓਕੇ ਰਿਪੋਰਟ। ਹੁਣ ਇੱਧਰਲੇ ਪਾਸੇ ਲਾ ਦਈਏ ਚਾਰ। ਜੇ ਕੋਈ ਆਹ ਲਾਦਾ ਹਾਰਨ ਪ੍ਰੈਸ਼ਰ, ਪ੍ਰੈਸ਼ਰ ਨਹੀਂ, ਸਿੰਪਲ ਹੀ ਆ। ਆ ਆ ਠੀਕ ਨੇ ਜੋੜ ਜੇ। ਓਕੇ ਓਕੇ ਰਿਪੋਰਟ ਹੈ। ਇੱਕ ਇੱਕ ਇੱਥੇ ਲਾ ਦੀਆਂ ਦੋ ਦੋ ਇੱਧਰ ਤੇ ਦੋ ਇੱਧਰ ਲਾ ਤਾ, ਉਹ ਲਾ ਤਾ। ਬਾਕੀ ਟਰਾਲੀ ਦੇ ਅਪਡੇਟ ਉਹੀ ਹੈ ਜਿਹੜੇ ਥੱਲੇ ਲੱਗੇ ਹੋਏ ਆ, ਬਾਕੀ ਤਾਂ ਠੀਕ ਨੇ। ਆ ਖੋਲ ਕੇ ਨਾ ਸ਼ੀਸ਼ੇ ਜਿਹੇ ਸਾਫ਼ ਕਰ ਦਾਂਗੇ ਘਰੇ। ਡਹੀ ਨਹੀਂ ਲੱਭ ਰਹੀ ਆ ਟਰਾਲੀ ਦੀ, ਪਤਾ ਨਹੀਂ ਕਿੱਧਰ ਗਈ ਮਗਰਲੀ। ਤੇ ਉਹ ਵੀ ਓਕੇ ਹੋ ਗਈ ਦੋਹੀ। ਬਸ ਇਹਨਾਂ ਨੂੰ ਕਨੈਕਸ਼ਨ ਦੇਣਾ ਰਹਿ ਗਿਆ ਜਿਹੜੇ ਥੱਲੇ ਲਾਈਟਾਂ ਨੇ। ਉਹਦੇ ਨਾਲ ਦੀ ਤੁਹਾਡੇ ਕੋਲ ਲਾਈਟ ਪਈ ਆ ਜਿਹੜੀ ਟਰਾਲੀ ਦੇ ਬਰਾਬਰ ਲੱਗੀ ਹੈ?
ਕੀ ਨਾਲ ਬਰਾਬਰ ਕਿਹੜੀ?
ਲਓ ਜੀ, ਉਰੇ ਫਿੱਟ ਕਰਨ ਲੱਗਿਆ ਮੁੰਡਾ, ਹੁਣ ਦੇਖਦੇ ਆ। ਆਹ ਬੱਤੀ ਦੇ
ਅਸਮਾਨ ਧਰਤੀ ਲਾਉਣ ਨੂੰ ਫਿਰਦਾ ਗਾ ਤੂੰ ਤਾਂ।
ਹੈ।
ਮੈਂ ਕਿਹਾ ਅਸਮਾਨ ਧਰਤੀ ਲਾਉਣ ਨੂੰ ਫਿਰਦਾ।
ਸਮਾਨ ਕਾਹਦਾ ਲਾਉਣਾ ਧਰਤੀ ਤੇ? ਇਹਦੀ ਕੋਈ ਰਬੜ ਰੂਬੜ ਲੀਕ ਹੋ ਗਈ, ਲੈ ਟੁੱਟ ਗਈ ਵੀ। ਜਦੋਂ ਤੌਕਾ ਛੱਡਦਾ ਇੱਕ ਰਬੜ ਹੀ ਲੀਕ ਹੋਈ ਆ। ਇਹਨੂੰ ਵੀ ਕਰਾ ਕੇ ਲਿਆਉਣਾ ਕੱਲ੍ਹ ਨੂੰ ਸੋਮਵਾਰ, ਕੱਲ੍ਹ ਨੂੰ ਦੇਖਦੇ ਆ, ਜਾ ਆਵਾਂ ਇਹਨੂੰ ਲੈ ਕੇ।
ਆ ਯਾਰ, ਚੇਪੀ ਜਿਹੀ ਲਾ ਕੇ ਤਾਂ ਨਟ ਖਰਾਬ ਕਰ ਲਿਆ।
ਪਹਿਲੂ ਨਹੀਂ ਖਰਾਬ ਹੋਣਗੇ ਇਹਦੇ ਨਾਲ।
ਲੈ।
ਲੋ ਜੀ, ਇੰਡੀਕੇਟਰ ਵੀ ਚੱਲ ਪਏ, ਪਾਰਕ ਲਾਈਟਾਂ ਵੀ ਚੱਲ ਪਈਆਂ ਇਹਦੀਆਂ, ਬਰਾਬਰ ਵਾਲੀਆਂ ਵੀ ਚੱਲਦੀਆਂ ਨੇ। ਮੈਂ ਥੱਲੇ ਵਾਲੇ ਦਾ ਕਨੈਕਸ਼ਨ ਕਰਨਾ ਰਹਿ ਗਿਆ ਹੁਣ। ਹੁਣ ਜਿਹੜਾ ਥੱਲੇ ਲਾਇਆ ਉਹ ਆਹ ਯੰਤਰ ਹੀ ਆ, ਉਹ ਉਹਦੀ ਲਾਈਟ ਲਾਉਣ ਲੱਗਿਆ ਹੋਇਆ।
ਲਓ ਜੀ, ਬਾਕੀ ਰਾਤ ਨੂੰ ਚੈੱਕ ਹੋਊ ਵੀ ਕੀ ਪੈ ਚੱਲਦਾ ਇਹ, ਕਿਵੇਂ ਲਾਈਟ ਲੂਟ ਮਾਰਦਾ। ਇਹਨਾਂ ਦੀ ਲਾਈਟਾਂ ਜਾਲੀ ਦੇ ਵਿੱਚ ਦੀ ਵੀ ਪੈਣਗੀਆਂ। ਸਾਰਾ ਵੀ ਚੱਲ ਪਿਆ ਥੱਲੇ। ਬਾਕੀ ਰਾਤ ਨੂੰ ਚੈੱਕ ਹੋਊਗਾ ਉਹ।
ਇਧਰੋਂ
ਪੈਕਟ ਲੈ ਦੀ ਮੈਂ ਡਾਇਲੌਗ ਦਾ ਹੁਣ।
ਹਾਂ, ਪੈਕਟ ਹੀ ਲਿਆ ਦੂੰ ਮੈਂ।
ਘਾਹ ਬੂਟਾ ਵੱਢ ਲਾ ਉਹਦਾ ਜਿੰਨਾ ਵੱਢਣਾ ਹੈ।
ਉਹ ਵੀ ਥੱਲੇ ਵਾਲੀ ਲੜੀ ਦਾ ਵੀ ਕਨੈਕਸ਼ਨ ਹੋ ਗਿਆ।
ਬਾ ਬਾਹਰ ਤੋਂ ਦੇਖ ਕੇ
ਸਾਰੀਆਂ ਉਹ ਚ ਪਾ ਦੀਆਂ ਕਿ ਨਹੀਂ ਤਾਂ ਚੂਹੀ ਵੱਢ ਦਿੰਦੀਆਂ ਨੇ। ਲਓ ਜੀ, ਪਾਰਕ ਲਾਈਟਾਂ ਚੱਲਦੀਆਂ, ਬ੍ਰੇਕ ਵੀ ਚੱਲਦੇ, ਇੰਡੀਕੇਟਰ ਵੀ ਚੱਲਦੇ, ਸਭ ਕੁਝ ਓਕੇ ਆ। ਚੇਪੀ ਤੇਰੀ ਲੈ ਜਾਣੀ ਆ।
ਉਹ ਟਾਈਲੌਗ ਦੂਜੇ ਦਾ ਸੈੱਟ ਤੇ ਪਤਾ ਨਹੀਂ ਕਿੱਥੇ ਲਿਖਾ।
ਇਹਦੇ ਪਿੱਛੇ ਕਿਰਸ ਕਰੀ ਜਾਂਦਾ ਇਹ, ਦੇਖ ਲਓ ਬੰਦਾ ਇਹ। ਹੁਣ ਇਹ ਸਹੀ ਦਾ ਹੋ ਗਿਆ, ਕੱਲ੍ਹ ਨੂੰ ਆਪਣੇ ਚੂਹੇ ਨਹੀਂ ਤਾਂ ਉੱਥੇ ਚੂਹਾ ਹੀ ਬਹੁਤ ਆ, ਵੱਢ ਦਿੰਦੇ ਨੇ ਉੱਥੇ।
ਪਾਲੇ ਹੋਏ ਨੇ ਉਹ ਮੁੰਡੇ,
ਸੌ ਡੇਢ ਸੌ ਚੂਹਾ ਹੋਊ।
ਉਹ ਉਹਨੇ ਪਾਲੇ ਹੋਏ ਨੇ।
ਹਾਂ, ਅੰਦਰ ਸ਼ਟਰ 'ਚ ਹੁਣ ਕਿੱਥੇ ਪਤਾ ਲੱਗਦਾ ਯਾਰ, ਉੱਥੇ ਸਮਾਨ ਪਤਾ ਦੁਨੀਆ ਭਰ ਦਾ ਕਬਾੜ ਪਿਆ ਉੱਥੇ।
ਉਹਨੇ ਟਾਈਲੌਗ ਕਲਿੱਪ ਪਾ ਨੇ ਪਾ ਜਾਂਦੇ ਵੀਰ ਨੂੰ, ਠੀਕ ਆ।
ਬਸ ਠੀਕ ਆ।
ਚਲ ਆਇਆ ਉਤਲੇ ਪਾਸੇ ਹੁਣ।
ਲਓ ਵੀ ਮਿੱਤਰਾ, ਦੂਜੀ ਵੀ ਚੱਲ ਪਈ ਐ। ਮਗਰ ਤੱਕ ਗੇੜਾ ਦਵਾ ਕੇ ਲਿਆਉਣੇ ਤੁਹਾਡਾ। ਮਗਰ ਇਹਨੇ ਚੰਦ ਵੀ ਲਾਤੇ ਮੁੰਡੇ ਨੇ। ਇੱਥੋਂ ਪੱਟੀ ਲੈਤੀ ਕਿੰਨੇ, ਅੱਧਾ ਫੁੱਟ ਪੱਟ ਕੇ ਲੈ ਗਿਆ ਤੂੰ, ਅੱਧਾ ਫੁੱਟ ਇੰਨੀ ਪੱਟੀ ਗਈ। ਚੱਲ ਕੋਈ ਨਾ, ਇੱਕ ਪਾਸੇ ਵੱਧ ਘੱਟ ਹੋ ਗਈ, ਪੌਣਾ ਪਾਸਾ ਟੁੱਟ ਗਿਆ ਇੱਧਰੋਂ, ਨਹੀਂ ਤਾਂ ਇੰਨੀ ਸੀਗੀ ਜਿੰਨੀ ਇਹਦੇ ਮਗਰ ਆਉਂਦੀ ਇੱਥੇ ਤੱਕ। ਚੱਲ ਕੋਈ ਨਾ, ਜਿਹੜਾ ਹੁਣ ਹੋ ਗਿਆ। ਹਾਂ ਹਾਂ, ਇਹਨੂੰ ਸਮਾਰ ਕੇ ਢੱਕ ਦੇ। ਓਕੇ ਰਿਪੋਰਟ ਆਉਣਾ, ਹਾਰਨ ਵੀ ਹੋ ਗਿਆ, ਸਭ ਕੁਝ ਹੋ ਗਿਆ, ਟੋਟਲੀ ਕੰਮ ਹੋ ਗਿਆ ਪੂਰਾ। ਹੁਣ ਚੱਲਿਆ ਇੱਥੋਂ ਹਵਾ ਭਰਾਉਣ ਟਰੈਕਟਰ 'ਚ, ਹਵਾ ਠੀਕ ਕਰਾ ਕੇ ਲਿਆਉਣੀ, ਟਰਾਲੀ ਡੇਢ ਡੇਢ ਸਪੌਣ ਸਾਰੇ ਟਾਇਰਾਂ 'ਚ ਕਰਾ ਕੇ ਲਿਆਉਣੀ ਆ। ਬਾਕੀ ਓਕੇ ਰਿਪੋਰਟ। ਸਲੀਵ ਲਾਉਣੀ ਰਹਿੰਦੀ ਆ, ਉਹ ਟਾਈ ਲਾਉਣਾ ਹੈਗੀ, ਇਹਨਾਂ ਟਾਈ ਲਾ ਦਿੰਦਾ ਫੇਰ ਕਰਦੇ ਆ।
ਓਕੇ ਆ, ਸਾਰੀਆਂ ਚੱਲ ਪਈਆਂ। ਜਰਾ ਦੇਖ ਦੇਖ ਲਈਏ, ਫੇਰ ਚਲੇ ਜਾਈਏ ਕਿਤੇ, ਫੇਰ ਉੱਥੇ ਜਾ ਕੇ ਕੰਮ ਰਹਿ ਜੇ। ਓਕੇ ਰਿਪੋਰਟ ਆ, ਓਕੇ ਰਿਪੋਰਟ ਆ। ਚਲੋ ਚੱਲੀਏ ਜਦ ਧਲੇਰ ਨੂੰ ਹਵਾ ਭਰਾ ਕੇ ਲਈਏ ਟਰਾਲੀ 'ਚ। ਪੂਰਾ ਵਧੀਆ ਬਣੂ, ਉਹਦਾ ਰਾਤ ਨੂੰ ਪਤਾ ਲੱਗੂਗਾ। ਲੋ ਜੀ, ਹਾਰਨ ਵੀ ਓਕੇ ਆ। ਹਾਰਨ ਥੋੜਾ ਜਿਹਾ ਘੱਟ ਉਹਦੇ ਕਰਕੇ ਆ, ਵਿੱਚ ਜਾਲੀ ਦੇ ਚਲੇ ਗਏ, ਅੰਦਰ ਚਲੇ ਗਿਆ। ਉਹ ਵੀ ਬਸ ਆਪਣਾ ਹਵਾ ਦਾ ਕੰਮ ਰਹਿ ਗਿਆ। ਹੁਣ ਆ ਗਏ ਆ ਧਲੇਰ ਕਿ ਘਰੇ ਆ ਕੇ ਹੁੱਕ ਦੇਖਣੀ ਆ, ਹੁੱਕ ਢਿੱਲ ਹੋਈ ਆ ਨਾਲ ਆ, ਢਿੱਲ ਆ ਦੇਖ ਲਾ, ਇੱਕ ਇੱਕ ਉਂਗਲ ਦੀ ਢਿੱਲ ਵੀ ਕੱਢਣੀ ਇਹਦੀ। ਝੂਟੇ ਮਾਰਦੀ ਇਹਦਾ ਪੂਰੇ, ਫਿਰ ਝੂਟੇ ਮਾਰਨੋਂ ਹਟ ਜੂਗੀ। ਇੱਕ ਇਹਦੇ ਸਿਲੰਡਰ ਵਾਲਾ ਲਵਾਉਣਾ, ਸਿਲੰਡਰ ਬੰਨਣ ਨੂੰ ਲੋਕ ਲਵਾਉਣਾ ਸਿਲੰਡਰ ਵਾਸਤੇ, ਉਹ ਬੰਨਿਆ ਜਾਵੇ ਤਾਂ ਉੱਥੇ ਖੜ ਜਾਵੇ, ਨਹੀਂ ਤਾਂ ਰੱਸੀਆਂ ਨਾਲ ਬੰਨਣਾ ਪੈਂਦਾ। ਮੰਜੀ ਵੀ ਦੇਖਦੇ ਹਾਂ, ਦੂਜੀ ਸਵਰਾਜ ਵਾਲੀ ਥੱਲੇ ਕਸਾ ਦਾਂਗੇ ਇਹਦੇ ਤੇ। ਚਲੋ ਕਰਦੇ ਹਾਂ ਹੱਲ। ਲੋ ਜੀ, ਓਕੇ ਰਿਪੋਰਟ ਹੋ ਗਿਆ। ਚੱਲੀਏ ਬਈ, ਧੰਨ ਸੜਕ ਸੜਕ ਚੱਲਦੇ ਆ। ਇਹ 'ਚ ਵੀ ਵੀਹ ਆ। ਲੋ ਜੀ, ਟਰੈਕਟਰ ਦਾ ਕੰਮ ਹੋ ਗਿਆ ਓਕੇ। ਹਵਾ ਟਰੈਕਟਰ 'ਚ ਵੀ ਪੂਰੀ ਹੋ ਗਈ ਬਰਾਬਰ ਦੀ, ਟਰਾਲੀ 'ਚ ਟਾਇਰਾਂ 'ਚ ਵੀ ਬਰਾਬਰ ਦੀ ਹੋ ਗਈ। ਬਸ ਚੱਲਦੇ ਆ ਘਰੇ, ਆ ਕੇ ਖਾਂਦੇ ਆ ਰੋਟੀ। ਆ ਤਾਂ ਇੱਕ ਡੇਢ ਵੱਜ ਗਿਆ ਉਹ ਰੋਟੀ ਖਾਣ ਨੂੰ। ਇੱਕ ਵੱਜ ਕੇ ਸੱਤ ਮਿੰਟ ਹੋ ਗਏ, ਸਾਢੇ ਨੌ ਹੋ ਗਏ ਆ ਜੀ ਉਹਨਾਂ ਕੋਲੇ। ਲਾ ਲਓ ਹਿਸਾਬ ਕਿੰਨੇ ਘੰਟੇ ਹੋ ਗਿਆ। ਪਾਈਪ ਲਾਈਨ ਪੈ ਗਈ ਸੂਏ ਵਾਲੀ।
ਔਖੀ ਲੱਗੀ ਅੱਜ ਕੱਲ, ਚੱਲ ਦੇਖ ਵੀ ਲੈਨੇ ਆ।